Sarbjit sangrurvi ਦੀ ਰਚਨਾ। ਮਾਰ ਗਈਆਂ ਸਾਨੂੰ ਭੈੜੀਆਂ ਨੇ ਵਾਦੀਆਂ, ਮਾਰ ਗਈਆਂ ਸਾਨੂੰ ਭੈੜੀਆਂ ਨੇ ਵਾਦੀਆਂ, ਖੋਹੀਆਂ ਨੇ ਤਾਈਂ ਅਸਾਂ ਨੇ ਆਜ਼ਾਦੀਆਂ, ਖੋਹੀਆਂ ਨੇ ਤਾਈਂ ਅਸਾਂ ਅਸਾਂ ਨੇ ਆਜ਼ਾਦੀਆਂ। ਹੋ ਗਏ ਗੁਲਾਮ ਅਸੀਂ ਸਿਆਸੀ ਲੁਟੇਰਿਆਂ ਦੇ, ਹੋ ਗਏ ਗੁਲਾਮ ਅਸੀਂ ਸਿਆਸੀ ਲੁਟੇਰਿਆਂ ਦੇ। ਕੁਝ ਸਮਾਂ ਲੁਟਾ ਲੱਖਾਂ ਕਮਾਉਂਦੇ ਕਈ ਕਰੋੜਾਂ ਨੇ, ਕੁਝ ਸਮਾਂ ਲੁਟਾ ਲੱਖਾਂ ਕਮਾਉਂਦੇ ਕਈ ਕਰੋੜਾਂ ਨੇ। ਡਾਕੂ ਬਣ ਜਾਂਦੇ ਸੇਵਾਦਾਰ ਅਖਵਾਉਣ ਵਾਲੇ, ਡਾਕੂ ਬਣ ਜਾਂਦੇ ਸੇਵਾਦਾਰ ਅਖਵਾਉਣ ਵਾਲੇ। ਚਿੱਟੇ ਬਾਣਿਆਂ ਅੰਦਰ ਸੰਗਰੂਰ ਵੀ, ਚਿੱਟਿਆਂ ਬਾਣਿਆਂ ਅੰਦਰ ਸੰਗਰੂਰ ਵੀ, ਕਰਦੇ ਕੰਮ ਕਾਲੇ ਨੇ, ਕਰਦੇ ਕੰਮ ਕਾਲੇ ਨੇ।